ਕਿਹੜੀ ਫਿਲਮ ਹੈ SUNNY DEOL?
ਗਦਰ ਫਿਲਮ ਹੀ ਆ। ਸਾਡੇ ਤਾਂ ਇੱਕ ਭਈਆ ਹੁੰਦਾ ਸੀਗਾ, ਉਹ ਤੀਜੇ ਕੁ ਦਿਨ VCR ਲਿਆ ਕੇ ਉਹੀ ਲਾਈ ਰੱਖਦਾ ਹੁੰਦਾ ਸੀ।
ਗਦਰ ਕਿਹੜੀ ਫਿਲਮ?
ਗਦਰ ਫਿਲਮ, ਹਾਂਜੀ।
ਮੈਂ ਜੀ ਡਾਇਲਾਗ ਜਿਵੇਂ ਤਰੀਕ ਪਰ ਤਰੀਕ, ਉਹ ਬਹੁਤ ਵਧੀਆ ਸੀਗਾ ਵੀ ਤਰੀਕ ਪਰ ਤਰੀਕ ਪਰ ਵੀ ਉਹ ਸਹੀ ਗੱਲ ਹੈ ਵੀ ਇੱਕਣਾ ਜੋ ਫੈਸਲਾ ਹੋਣਾ ਚਾਹੀਦਾ ਜਲਦੀ ਹੋਣਾ ਚਾਹੀਦਾ।
ਹਾਂ, ਤਾਰੀਖ ਪਰ ਤਾਰੀਖ, ਤਾਰੀਖ ਪਰ ਤਾਰੀਖ। ਲੋਕ ਸਭਾ ਚੋਣਾਂ ਦਾ ਸਮਾਂ ਜਿਸ ਤਰ੍ਹਾਂ ਨੇੜੇ ਆ ਰਿਹਾ ਹੈ, ਮਾਹੌਲ ਭਖਦਾ ਜਾ ਰਿਹਾ ਹੈ। ਪਿਛਲੇ ਦਿਨੀ ਅੰਮ੍ਰਿਤਸਰ ਦੀ ਲੋਕ ਸਭਾ ਚੋਣਾਂ ਨੂੰ ਲੈ ਕੇ ਚਰਚਾ ਜ਼ੋਰਾਂ ਤੇ ਚੱਲ ਰਹੀ ਸੀ, ਪਰ bjp ਨੇ ਬੀਤੇ ਦਿਨੀ ਅੰਮ੍ਰਿਤਸਰ ਦੀ ਸੀਟ ਤੇ ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਦਾ ਨਾਮ ਅਨਾਉਂਸ ਕਰਕੇ SUNNY DEOL ਦੇ ਚੋਣ ਲੜਨ ਦੀਆਂ ਚਰਚਾਵਾਂ ਤੇ ਪੂਰਨ ਵਿਰਾਮ ਲਗਾ ਦਿੱਤਾ ਅਤੇ ਨਾਲ ਹੀ ਵਿਰੋਧੀ ਧਿਰਾਂ ਜੋ SUNNY DEOL ਲਈ ਰਣਨੀਤੀ ਤਿਆਰ ਕਰ ਰਹੀਆਂ ਸੀ, ਉਹਨਾਂ ਦੀਆਂ ਵਿਉਂਤਬੰਦੀਆਂ ਧਰੀਆਂ ਰਹਿ ਗਈਆਂ। ਪਰ bjp ਨੇ ਇੱਕ ਵਾਰ ਫਿਰ ਤੋਂ ਨੋਟਬੰਦੀ ਜਿਹੇ ਗੁਪਤ ਫੈਸਲੇ ਵਾਂਗ SUNNY DEOL ਦੇ ਪਾਰਟੀ ਵਿੱਚ ਦਾਖਲ ਹੋਣ ਦੇ ਫੈਸਲੇ ਨੂੰ ਲੈ ਕੇ ਲੋਕਾਂ ਨੂੰ ਤਾਂ ਹੈਰਾਨ ਕੀਤਾ ਹੈ, ਨਾਲ ਹੀ ਵਿਰੋਧੀਆਂ ਨੂੰ ਵੀ ਹੈਰਾਨ ਕਰ ਦਿੱਤਾ ਹੈ। congress ਦੇ Punjab ਪ੍ਰਧਾਨ ਸੁਨੀਲ ਜਾਖੜ ਨੂੰ ਸਿਆਸੀ ਚੱਕਰਵਿਊ ਵਿੱਚ ਫਸਾਉਣ ਵਾਲਾ ਇਹ ਫੈਸਲਾ bjp ਲਈ ਵਫਾ ਹੁੰਦਾ ਹੈ ਜਾਂ ਨਹੀਂ, ਇਹ ਤਾਂ ਵਕਤ ਹੀ ਦੱਸੇਗਾ। ਪਰ SUNNY DEOL ਦੇ ਸਿਆਸਤ ਵਿੱਚ ਦਾਖਲੇ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ ਹੈ, ਆਓ ਲੋਕਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੇ ਇਸ ਵੇਲੇ ਅਸੀਂ ਮੌਜੂਦ ਹਾਂ ਪਿੰਡ ਡਾਂਗੋ ਦੇ ਵਿੱਚ, ਜਿਸ ਨੂੰ ਧਰਮਿੰਦਰ ਦਾ ਜੱਦੀ ਪਿੰਡ ਕਿਹਾ ਜਾਂਦਾ ਹੈ। ਪਿੰਡ ਵਾਲੇ ਦੱਸਦੇ ਨੇ 2013 ਅਤੇ 2016 ਦੇ ਵਿੱਚ ਧਰਮਿੰਦਰ ਇੱਥੇ ਪਿੰਡ ਵਾਲਿਆਂ ਨੂੰ ਮਿਲਣ ਆਉਂਦੇ ਰਹੇ ਨੇ ਤੇ SUNNY DEOL ਦੀ ਸਿਆਸਤ ਦੇ ਵਿੱਚ ਐਂਟਰੀ ਨੂੰ ਲੈ ਕੇ, bjp ਦੇ ਵਿੱਚ ਐਂਟਰੀ ਨੂੰ ਲੈ ਕੇ ਪਿੰਡ ਵਾਲਿਆਂ ਦਾ ਕੀ ਕਹਿਣਾ ਹੈ ਕਿ ਪਿੰਡ ਵਾਲੇ ਖੁਸ਼ ਨੇ ਕਿ SUNNY DEOL ਨੇ ਸਿਆਸਤ ਦੇ ਵਿੱਚ ਐਂਟਰੀ ਕੀਤੀ ਹੈ। ਖਾਸ ਤੌਰ ਤੇ ਸਾਡੇ ਨਾਲ ਮੌਜੂਦ ਨੇ ਧਰਮਿੰਦਰ ਦੇ ਕਜ਼ਨ ਸ਼ਿੰਗਾਰਾ ਸਿੰਘ ਜੀ। ਸਰਦਾਰ ਜੀ, ਕੀ ਕਹਿਣਾ ਹੈ ਤੁਹਾਡਾ, SUNNY DEOL bjp ਦੇ ਵਿੱਚ ਜਿਹੜਾ ਹੈ ਸ਼ਾਮਲ ਹੋ ਗਏ ਨੇ, ਸਿਆਸਤ ਦੇ ਵਿੱਚ ਉਹਨਾਂ ਦੀ ਐਂਟਰੀ ਹੋਈ ਹੈ, ਖੁਸ਼ ਹੋ ਤੁਸੀਂ?
ਹਾਂ, ਪੂਰੇ ਖੁਸ਼ ਹਾਂ ਜੀ, ਅਸੀਂ ਤਾਂ ਬਹੁਤ ਖੁਸ਼ ਹਾਂ ਜੇ।
ਤੁਹਾਨੂੰ ਲੱਗਦਾ ਕਿ ਇੱਕ ਐਕਟਰ ਨੂੰ ਜਿਹੜਾ ਹੈ ਸਿਆਸਤ ਦੇ ਵਿੱਚ ਆਉਣਾ ਉਹਦੇ ਲਈ ਸਹੀ ਹੈ, ਉਹਦੀ ਇਮੇਜ ਲਈ ਸਹੀ ਹੈ?
ਹਾਂ ਹਾਂ, ਬਹੁਤ ਅੱਛਾ ਜੀ, ਬਹੁਤ ਸਹੀ ਆ, ਆਉਣਾ ਚਾਹੀਦਾ ਜੀ।
ਇਸ ਤਰ੍ਹਾਂ ਕਿਉਂ ਲੱਗਦਾ ਕਿ ਐਕਟਰ ਨੂੰ ਆਉਣਾ ਚਾਹੀਦਾ ਹੈ?
ਨਹੀਂ, ਉਹਨਾਂ ਨੂੰ ਇਹ ਪੇਂਡੂ ਮਾਹੌਲ ਦੇ ਨਾਲ ਉਹਨਾਂ ਦਾ ਸੰਬੰਧ ਆ ਜੀ, ਕਿ ਉਹ ਪਿੰਡਾਂ ਦੇ ਵਿੱਚ ਇੱਥੋਂ ਹੀ ਗਏ ਨੇ। ਉਹਨਾਂ ਨੂੰ ਤਾਂ ਮਤਲਬ ਜ਼ਰੂਰੀ ਆ ਕਿ ਇੱਥੇ ਆਉਣਾ, ਮਤਲਬ ਸਿਆਸਤ ਦੇ ਵਿੱਚ ਆਉਣਾ।
ਤੁਸੀਂ ਪਰਿਵਾਰਕ ਮੈਂਬਰ ਹੋ, ਕੀ ਕਹਿਣਾ ਚਾਹੁੰਦੇ ਹੋ SUNNY DEOL ਦੇ ਸੁਭਾਅ ਬਾਰੇ, ਕਿਸ ਤਰ੍ਹਾਂ ਦੇ ਸੁਭਾਅ ਦੇ ਮਾਲਕ ਨੇ ਉਹ?
ਬਹੁਤ ਵਧੀਆ ਸੁਭਾਅ ਦੇ ਮਾਲਕ ਆ ਜੀ, ਬਹੁਤ ਖੁਸ਼ ਰਹਿਣ ਵਾਲੇ ਆ, ਬਹੁਤ ਵਧੀਆ ਨੇਚਰ ਦੇ ਬੰਦੇ।
ਸਿਆਸਤ ਇੱਕ ਇੱਦਾਂ ਦੀ ਲਾਈਨ ਹੈ, ਲੋਕਾਂ ਦਾ ਘੱਟ ਵਿਸ਼ਵਾਸ ਹੁੰਦਾ ਹੈ ਸਿਆਸਤਦਾਨਾਂ ਤੇ, ਪਰ SUNNY DEOL ਜਿਸ ਤਰ੍ਹਾਂ ਇੱਕ ਐਕਟਰ ਰਹੇ ਨੇ, ਐਜ਼ ਐਨ ਐਕਟਰ SUNNY DEOL ਨੇ ਬੜਾ ਪਿਆਰ ਖੱਟਿਆ ਲੋਕਾਂ ਦਾ। ਸਿਰਫ SUNNY DEOL ਨੇ ਨਹੀਂ, ਧਰਮਿੰਦਰ ਨੇ, ਬੌਬੀ ਦਿਓਲ ਨੇ। ਕੀ ਕਹਿਣਾ ਹੈ ਕਿ ਜਿਹੜੀ ਸਿਆਸਤ ਦੇ ਵਿੱਚ ਜਿਹੜੀ ਐਂਟਰੀ ਹੋਈ ਹੈ, ਇਸ ਤੇ ਲੋਕਾਂ ਦਾ ਕੀ ਕਹਿਣਾ ਹੈ?
ਬਿਲਕੁਲ, ਜਿਹੜੇ ਵਧੀਆ ਬੰਦੇ ਨੇ ਉਹਨਾਂ ਨੂੰ ਸਿਆਸਤ ਦੇ ਵਿੱਚ ਆਉਣਾ ਚਾਹੀਦਾ। ਜਿਵੇਂ ਤੁਸੀਂ ਪਹਿਲਾਂ ਆਪ ਹੀ ਕਿਹਾ ਵੀ ਲੋਕਾਂ ਦਾ ਜਿਹੜਾ ਇਹਨਾਂ ਤੋਂ ਭਰੋਸਾ ਉੱਠਦਾ ਜਾ ਰਿਹਾ ਦਿਨੋਂ ਦਿਨ, ਜਿਹੜਾ ਹੁਣ ਨੋਟਾ ਦੀ ਪ੍ਰੋਵੀਜ਼ਨ ਆਈ ਆ, ਨੋਟਾ ਨੂੰ ਗਿਣਤੀ ਜਿਹੜੀਆਂ ਵੋਟਾਂ ਦੀ ਵੱਧਦੀ ਜਾ ਰਹੀ ਹੈ। ਇਹੋ ਜਿਹੇ ਵਧੀਆ ਬੰਦੇ ਅੱਗੇ ਆਉਣਗੇ, ਟਰਾਂਸਪੇਰੈਂਸੀ ਆਊਗੀ ਤਾਂ ਲੋਕ ਖੁਸ਼ ਹੋਣਗੇ ਉਹਦੇ ਤੇ।
SUNNY DEOL ਜੇਕਰ ਜਿਸ ਤਰ੍ਹਾਂ ਹੁਣ bjp ਵਿੱਚ ਸ਼ਾਮਿਲ ਹੋਏ ਨੇ, SUNNY DEOL ਤੋਂ ਉਮੀਦਾਂ ਵੱਧ ਜਾਣੀਆਂ ਲੋਕਾਂ ਦੀਆਂ।
ਬਿਲਕੁਲ, ਚੰਗੇ ਬੰਦੇ ਤੋਂ ਜਿਹੜਾ ਚੰਗਾ ਬੰਦਾ ਹੋਊ, ਉਹ ਤੋਂ ਹੀ ਐਕਸਪੈਕਟੇਸ਼ਨ ਹੋਊਗੀ। ਜਿਹੜਾ ਅੱਜ ਪੋਲੀਟੀਕਲ ਸਿਸਟਮ ਅੱਜ ਦਾ, ਉਹਦੇ 'ਚ ਪਾਰਟੀਆਂ ਨੂੰ ਵੋਟ ਪੈਣੀ ਸ਼ੁਰੂ ਹੋ ਗਈ, ਜਿਹੜਾ ਕਿ ਮੈਂ ਸਮਝਦਾ ਕੋਈ ਬਹੁਤਾ ਵਧੀਆ ਰੁਝਾਨ ਨਹੀਂ, ਕਿਉਂਕਿ ਪਾਰਟੀਆਂ ਬਹੁਤ ਵਾਰ ਮਾੜੇ ਕੈਂਡੀਡੇਟ ਦੇ ਦਿੰਦੀਆਂ। ਇਹੋ ਜਿਹੇ ਵਧੀਆ ਕੈਂਡੀਡੇਟ ਆਉਣਗੇ ਤਾਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਸਪੋਰਟ ਕਰਨੀ ਚਾਹੀਦੀ।
ਮੋਦੀ ਸਰਕਾਰ ਬਾਰੇ ਕੀ ਕਹਿਣਾ ਹੈ ਤੁਹਾਡਾ? ਜਿਹੜੇ ਵਾਅਦੇ ਲੋਕ ਕਹਿੰਦੇ ਨੇ ਮੋਦੀ ਸਰਕਾਰ ਨੇ ਕੀਤੇ ਸੀ, ਬਹੁਤ ਸਾਰੇ ਵਾਅਦੇ ਵਫਾ ਨਹੀਂ ਹੋਏ।
ਸਰਕਾਰਾਂ ਤਾਂ ਸਾਰੀਆਂ ਜਿਹੜੇ ਚੋਣ ਮਨੋਰਥ ਪੱਤਰ ਦਿੰਦੀਆਂ ਨੇ ਸਾਰੀਆਂ ਪੋਲੀਟੀਕਲ ਪਾਰਟੀਆਂ, ਉਹ ਵਾਅਦੇ ਤਾਂ ਕੋਈ ਵੀ ਨਹੀਂ ਪਾਰਟੀ ਪੂਰੇ ਕਰਦੀ। ਜਿੰਨੀ ਐਕਸਪੈਕਟੇਸ਼ਨ ਲੋਕਾਂ ਦੀ ਹੁੰਦੀ ਹੈ, ਜਿੰਨੀਆਂ ਆਸਾਂ ਇੱਛਾਵਾਂ ਵਧਾ ਦਿੰਦੇ ਆ ਚੋਣ ਦੇ ਦਿਨਾਂ 'ਚ, ਉਹਨਾਂ 'ਤੇ ਖਰੇ ਤਾਂ ਕੋਈ ਮੇਰੇ ਹਿਸਾਬ ਨਾਲ ਹਾਲੇ ਤੱਕ ਕੋਈ ਪਾਰਟੀ ਉਤਰੀ ਨਹੀਂ। ਆਪਾਂ ਕਿਸੇ ਇੱਕ ਪੋਲੀਟੀਕਲ ਪਾਰਟੀ ਦੀ ਕਿਉਂ ਗੱਲ ਕਰੀਏ?
ਪਰ bjp ਦੇ ਵਿੱਚ ਕਿਉਂਕਿ SUNNY DEOL ਸ਼ਾਮਲ ਹੋਏ ਨੇ ਤਾਂ bjp ਦੀ ਗੱਲ ਕਰਾਂਗੇ, ਸਪੋਰਟ ਕਰਦੇ ਹੋ ਤੁਸੀਂ?
ਅਸੀਂ ਤਾਂ ਵੈਸੇ ਤਾਂ ਕਿਸੇ ਪੋਲੀਟੀਕਲ ਪਾਰਟੀ ਨਾਲ ਮੈਂ ਲਿੰਕਡ ਨਹੀਂ ਹੈਗਾ। ਮੈਂ ਇੱਕ ਗੌਰਮੈਂਟ EMPLOYEE ਹਾਂ, ਕਿਸੇ ਪੋਲੀਟੀਕਲ ਪਾਰਟੀ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ। ਪਰ ਜਿੰਨਾ ਕੁ SUNNY DEOL ਦੇ ਸੰਬੰਧ 'ਚ ਮੈਂ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਬੰਦੇ ਅੱਗੇ ਆਉਣ। ਜੇ ਇਹੋ ਜਿਹੇ ਵਧੀਆ ਬੰਦਿਆਂ ਨੂੰ ਜਿਹੜੀ ਪਾਰਟੀ, ਕੋਈ ਵੀ ਪਾਰਟੀ ਅੱਗੇ ਕਰੂ, ਭਾਵੇਂ ਉਹ congress ਹੋਵੇ, ਭਾਵੇਂ bjp ਹੋਵੇ, ਭਾਵੇਂ ਅਕਾਲੀ ਦਲ ਹੋਵੇ, ਜਿਹੜੀ ਪਾਰਟੀ ਵਧੀਆ ਕੈਂਡੀਡੇਟ ਹੋਊ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ।
SUNNY DEOL ਵਰਗੇ ਚਿਹਰੇ, ਜਿਸ ਤਰ੍ਹਾਂ SUNNY DEOL ਐਕਟਰ ਨੇ, ਐਜ਼ ਐਨ ਐਕਟਰ ਬੜਾ ਪਿਆਰ ਖੱਟਿਆ SUNNY DEOL ਨੇ। ਇਹ ਜੱਦੀ ਪਿੰਡ ਹੈ ਧਰਮਿੰਦਰ ਦਾ। ਤੁਸੀਂ ਕੀ ਕਹਿਣਾ ਹੈ SUNNY DEOL ਦੀ ਸਿਆਸਤ ਦੇ ਵਿੱਚ ਜਿਹੜੀ ਐਂਟਰੀ ਹੋਈ ਹੈ, ਜਿਹੜਾ ਉਹਨਾਂ ਨੇ ਦਾਖਲਾ bjp ਦੇ ਵਿੱਚ ਉਹਨਾਂ ਦੀ ਗੱਲ ਹੋ ਰਹੀ ਹੈ, ਖੁਸ਼ ਹੋ ਤੁਸੀਂ? SUNNY DEOL as an actor, ਉਹਨਾਂ ਨੂੰ ਜਾਣਾ ਚਾਹੀਦਾ ਸੀ ਸਿਆਸਤ ਦੇ ਵਿੱਚ?
ਹਾਂਜੀ, ਜਾਣਾ ਤਾਂ ਚਾਹੀਦਾ ਸੀਗਾ ਜੀ। ਸਾਡੇ ਪਿੰਡ ਦੇ ਸਾਨੂੰ ਬਹੁਤ ਖੁਸ਼ੀ ਆ ਉਹਨਾਂ ਦੇ ਆਉਣ ਵਾਲਾ, ਕਿਉਂਕਿ ਜੋ ਵੀ ਉਹ ਫਿਲਮਾਂ 'ਚ ਵੀ ਉਹਨਾਂ ਦਾ ਕਦੇ ਵੀ ਕੈਰੀਅਰ ਦੇਖਿਆ ਤਾਂ ਉਹ ਬਈ ਇਨਸਾਨੀਅਤ ਦੀ ਖਾਤਰ ਬਹੁਤ ਲੜਦੇ ਆ ਜੀ। ਸਾਨੂੰ ਉਹਨਾਂ ਦੀ ਉਮੀਦ ਆ ਵੀ ਉਹ ਸਹੀ ਉਹੀ ਤਰੀਕੇ ਨਾਲ ਇਮਾਨਦਾਰੀ ਨਾਲ ਤੇ ਬਹੁਤ ਵਧੀਆ ਕੰਮ
ਕਿਉਂਕਿ SUNNY DEOL ਆਪਣੀ ਫਿਲਮਾਂ ਦੇ ਰਾਹੀਂ ਸੋਸ਼ਲ ਮੈਸੇਜ ਬੜੇ ਦਿੰਦੇ ਰਹੇ ਨੇ ਲੋਕਾਂ ਨੂੰ। ਕਦੀ ਵੀ ਕੋਈ ਅਜਿਹੀ ਫਿਲਮ SUNNY DEOL ਨੇ ਨਹੀਂ ਕੀਤੀ ਜਿਹੜੀ ਲੋਕਾਂ ਦੇ ਵਿੱਚ ਕੋਈ ਗਲਤ ਇੰਪੈਕਟ ਪਾਉਂਦੀ ਹੋਵੇ ਜਾਂ ਕੋਈ ਗਲਤ ਸੁਨੇਹਾ ਛੱਡਦੀ ਹੋਵੇ।
ਹਾਂਜੀ, ਇਹੀ ਗੱਲ ਤੋਂ ਸਾਨੂੰ ਬਹੁਤ ਉਮੀਦਾਂ ਨੇ SUNNY DEOL ਤੇ ਵੀ ਉਹ ਹਰੇਕ ਇਨਸਾਨੀਅਤ ਦੀ ਖਾਤਰ ਤੇ ਲੜਦੇ ਆ ਜੀ, ਤੇ ਸਾਨੂੰ ਬਹੁਤ ਉਮੀਦਾਂ ਨੇ। ਬਾਕੀ ਸਾਨੂੰ ਖੁਸ਼ੀ ਆ ਵੀ ਜੋ ਸਾਡੇ ਪਿੰਡ ਦੇ ਆ ਜੀ।
ਤੁਸੀਂ ਖੁਸ਼ ਹੋ SUNNY DEOL ਸਿਆਸਤ ਦੇ ਵਿੱਚ?
ਹਾਂਜੀ, ਬਹੁਤ ਖੁਸ਼ ਹਾਂ ਜੀ।
ਕੀ ਉਮੀਦਾਂ ਨੇ ਹੁਣ?
ਚੰਗੇ ਰਿਜ਼ਲਟ ਹੀ ਦੇਣਗੇ ਜੀ, ਚੰਗੇ ਰਿਜ਼ਲਟ ਦੇਣਗੇ।
ਬਾਬਾ ਜੀ, ਕੀ ਕਹਿਣਾ ਤੁਹਾਡਾ SUNNY DEOL ਨੇ?
ਆਉਣਾ ਚਾਹੀਦਾ ਜੀ ਅੱਗੇ ਨੂੰ, ਹੁਣ ਅੱਗੇ ਆਉਣਾ ਚਾਹੀਦਾ ਜੀ। ਬੰਦਾ ਬਹੁਤ ਚੰਗਾ ਜੀ। ਬਾਕੀ ਪਿੰਡ ਬਾਰੇ ਜੀ ਸਾਰੇ ਸਿਆਸਤ ਬਾਰੇ ਬਹੁਤ ਚੰਗੀ ਤਰ੍ਹਾਂ ਜਾਣ।
ਪੋਲੀਟੀਸ਼ੀਅਨਸ ਜਿਹੜੇ ਨੇ, ਸਿਆਸਤਦਾਨ ਹੁੰਦੇ ਨੇ, ਲੋਕਾਂ ਦਾ ਉਹਨਾਂ ਤੇ ਖਾਸ ਵਿਸ਼ਵਾਸ ਨਹੀਂ ਹੁੰਦਾ। ਲੋਕ ਕਹਿੰਦੇ ਨੇ ਕਿ ਚੋਣਾਂ ਦੇ ਦੌਰਾਨ ਜਿਹੜੇ ਵਾਅਦੇ ਹੁੰਦੇ ਨੇ ਉਹ ਕਦੀ ਚੋਣਾਂ ਜਿੱਤਣ ਤੋਂ ਬਾਅਦ ਪੂਰੇ ਨਹੀਂ ਹੁੰਦੇ।
ਇਹ ਤਾਂ ਜੇ ਇਹ ਤਾਂ ਸਾਨੂੰ ਵਿਸ਼ਵਾਸ ਹੈ ਪੂਰੇ ਕਰੂਗਾ ਜੀ।
SUNNY DEOL ਤੇ ਵਿਸ਼ਵਾਸ?
ਹਾਂਜੀ।
ਕੀ ਕਹਿਣਾ ਬਾਬਾ ਜੀ?
ਹਾਂ, ਠੀਕ ਹੈ ਭਾਈ।
ਪੂਰਾ ਕਰੂਗਾ?
ਕਰਨਗੇ।
ਤਾਂ ਇਸ ਤਰ੍ਹਾਂ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ SUNNY DEOL ਇੱਕ ਜਿਹੜਾ ਹੈ, ਚੰਗੀ ਉਮੀਦ ਹੈ SUNNY DEOL ਦੇ ਪਾਰਟੀ ਦੇ ਵਿੱਚ ਸ਼ਾਮਿਲ ਹੋਣਾ, bjp ਦੇ ਵਿੱਚ ਸ਼ਾਮਿਲ ਹੋਏ ਨੇ। ਕੀ ਕਹਿਣਾ ਹੈ ਤੁਹਾਡਾ, ਇੱਕ ਐਕਟਰ ਨੂੰ ਜਾਣਾ ਚਾਹੀਦਾ ਇਸ ਤਰ੍ਹਾਂ ਸਿਆਸਤ ਦੇ ਵਿੱਚ?
ਜਾਣਾ ਚਾਹੀਦਾ ਸੀਗਾ ਜੀ ਇਹਨਾਂ ਨੂੰ।
ਇਹ ਤਾਂ ਫਿਲਮਾਂ 'ਚ ਵੀ ਲੋਕਾਂ ਨੂੰ ਵਧੀਆ ਸੇਧ ਦੇ ਰਹੇ ਨੇ, ਇਹ ਸਿਆਸਤ 'ਚ ਆ ਕੇ ਵੀ ਵਧੀਆ ਕੰਮ ਕਰਨਗੇ ਉਹਦੇ 'ਤੇ। ਬਾਕੀ ਸਾਡੇ ਪਿੰਡ ਦਾ ਹੋਣ ਦੇ ਨਾਤੇ ਸਾਨੂੰ ਇਹਦੇ 'ਤੇ ਮਾਣ ਆ ਬਹੁਤ। ਇਹ ਸਾਰਾ ਪਰਿਵਾਰ ਹੀ।
bjp ਬਾਰੇ ਕੀ ਕਹਿਣਾ ਹੈ? bjp ਜਿਹੜੀ ਪਾਰਟੀ ਹੈ, ਚੋਣਾਂ ਦੇ ਦੌਰਾਨ ਜਿਹੜੇ bjp ਵਾਅਦੇ ਕਰਦੀ, ਲੋਕ ਕਹਿੰਦੇ ਉਹ ਪੂਰੇ ਨਹੀਂ ਕਰਦੇ। ਮੋਦੀ ਦੇ ਖਿਲਾਫ ਵੀ ਬਹੁਤ ਲੋਕ ਬੋਲਦੇ ਨੇ।
ਵਾਅਦੇ ਤਾਂ ਹਰੇਕ ਪਾਰਟੀ ਵੱਡੇ ਵੱਡੇ ਕਰ ਲੈਂਦੀ ਆ, ਪਰ ਇਹਨਾਂ ਨੇ ਕੁਝ ਕੁ ਵਾਅਦੇ ਆਪਦੇ ਪੂਰੇ ਕਰਤੇ ਆ ਫਿਰ ਵੀ। ਉਹਦਾ ਕਹਿੰਦੇ ਅਸੀਂ ਵੀ ਚੰਗੀ ਗੱਲ ਆ, ਇਹ ਪਾਰਟੀ ਦੂਜੀਆਂ ਨਾਲੋਂ ਫਿਰ ਵੀ ਅਸੀਂ ਇਹਨੂੰ ਵਧੀਆ ਗਿਣਦੇ ਹਾਂ।
ਜਿਸ ਤਰ੍ਹਾਂ bjp ਨੇ ਨੋਟਬੰਦੀ ਦਾ ਫੈਸਲਾ ਲਿਆ ਸੀ, ਆਲ ਆਫ ਅ ਸਡਨ ਹੀ ਇਹ ਫੈਸਲਾ ਸੁਣਾ ਦਿੱਤਾ ਸੀ, ਇੱਕ ਤਰ੍ਹਾਂ ਦਾ ਲੋਕਾਂ ਦੇ ਲਈ ਸ਼ੌਕ ਸੀਗਾ। ਇਸੇ ਤਰ੍ਹਾਂ ਸਨੀ ਦਿਉਲ ਦਾ ਨਾਮ ਜਿਸ ਤਰ੍ਹਾਂ ਅੱਗੇ ਆਇਆ ਵੈ, ਗੁਪਤ ਰੱਖ ਕੇ ਜਿਹੜਾ ਨਾਮ ਇੱਕੋ ਵਾਰ ਅਨਾਉਂਸ ਕੀਤਾ ਹੈ, ਕੀ ਕਹਿਣਾ ਇਸ ਤੇ?
ਇਹ ਗੁਪਤ ਰੱਖ ਕੇ ਨਹੀਂ, ਇਹ ਤਾਂ ਵਧੀਆ ਗੱਲ ਆ ਜੀ ਜਿਹੜਾ ਇਹਦੇ 'ਚ ਇਹਨਾਂ ਨੇ ਫੈਸਲਾ ਲਿਆ ਵਾ ਵੀ ਸਨੀ ਦਿਉਲ ਨੂੰ ਅੱਗੇ ਲਿਆਂਦਾ ਵਾ, ਉਹ ਸਾਰਾ Punjab 'ਤੇ ਹੀ ਅਸਰ ਪਊਗਾ ਜੀ ਉਹਨਾਂ ਦੇ ਆਉਣ ਨਾਲ।
ਕੀ ਲੱਗਦਾ ਤੁਹਾਨੂੰ, ਕਿਉਂਕਿ ਸਨੀ ਦਿਉਲ ਬੜੀ ਸਾਦਗੀ ਪਸੰਦ ਨੇ, ਸਨੀ ਦਿਉਲ ਦੀ ਜਿਹੜੀ ਪਰਸਨੈਲਿਟੀ ਹੈ ਬੜਾ ਲੋਕ ਪਸੰਦ ਕਰਦੇ ਨੇ ਉਹਨਾਂ ਨੂੰ, ਪਰ ਜਦੋਂ ਸਿਆਸਤ ਵਿੱਚ ਆ ਜਾਣ ਤਾਂ ਲੋਕ ਕਹਿੰਦੇ ਨੇ ਕਿ ਉਸੇ ਤਰ੍ਹਾਂ ਦਾ ਬਣ ਜਾਂਦਾ ਹੈ ਬੰਦਾ।
ਹਾਂਜੀ ਹਾਂਜੀ ਹਾਂ।
ਕੀ ਲੱਗਦਾ ਕਿ ਸਨੀ ਦਿਉਲ ਵੀ ਬਦਲ ਜਾਣਗੇ?
ਨਹੀਂ ਜੀ, ਇਹ ਲੱਗਦਾ ਤਾਂ ਹੈ ਨਹੀਂ ਗਾ ਪਹਿਲਾਂ ਤੋਂ ਜੋ ਉਹ।
ਨਹੀਂ ਬਦਲਦੇ ਜੀ ਇਹ। ਹਾਂ, ਇਹਨਾਂ ਦਾ ਖਾਨਦਾਨ ਦੇ ਵਿੱਚ ਹੁਣ ਇਹ ਇਹਨਾਂ ਦੇ ਡੈਡੀ ਵੀ ਵਧੀਆ ਬੁਲਾਰੇ ਨੇ, ਹਾਂਜੀ, MP ਰਹੇ ਨੇ, ਅਤੇ ਸਾਡਾ ਪਿੰਡ ਦਾ ਸਾਰਾ ਇਹਨਾਂ ਨੂੰ ਬੜਾ ਅੱਛੀ ਤਰ੍ਹਾਂ ਪਿਆਰ ਕਰਦਾ।
ਐਮਪੀ ਰਹੇ ਸਨ ਜੀ।
ਹਾਂ, ਵਧੀਆ ਚੀਜ਼ ਨੇ।
ਇਸੇ ਤਰ੍ਹਾਂ ਅਦਾਕਾਰਾਂ ਨੂੰ ਤੁਹਾਨੂੰ ਲੱਗਦਾ ਕਿ ਅੱਗੇ ਆਉਣਾ ਚਾਹੀਦਾ, ਸਿਆਸਤ ਵਿੱਚ ਜਾਣਾ ਚਾਹੀਦਾ, ਕਿਉਂਕਿ ਅਦਾਕਾਰ ਜਿਹੜੇ ਨੇ ਪਬਲਿਕ ਫਿਗਰ ਹੁੰਦੇ ਨੇ?
ਹਾਂਜੀ ਹਾਂ, ਆਉਣਾ ਚਾਹੀਦਾ ਇਹਨਾਂ ਨੂੰ ਵੀ।
ਸਨੀ ਦਿਉਲ ਦੇ ਇਸ ਸਿਆਸਤ ਦੇ ਵਿੱਚ bjp ਦੇ ਵਿੱਚ ਸ਼ਾਮਿਲ ਹੋਣ ਦੇ ਨਾਲ ਪਿੰਡ ਵਾਲੇ ਜਿਹੜੇ ਨੇ ਸਹਿਮਤ ਨੇ ਸਨੀ ਦਿਉਲ ਦੇ ਇਸ ਫੈਸਲੇ ਤੋਂ। ਕਿਹਾ ਜਾ ਰਿਹਾ ਕਿ ਸਨੀ ਦਿਉਲ ਜ਼ਰੂਰ ਕੁਝ ਚੰਗਾ ਕਰਨਗੇ ਸਮਾਜ ਦੇ ਲਈ। ਕੀ ਕਹਿਣਾ ਤੁਹਾਡਾ ਸਨੀ ਦਿਉਲ ਦੀ bjp ਦੇ ਵਿੱਚ ਜਿਹੜੀ ਐਂਟਰੀ ਹੋਈ ਹੈ?
ਸਾਨੂੰ ਤਾਂ ਬਹੁਤ ਖੁਸ਼ੀ ਆ ਵੀ ਸਾਡੇ ਪਿੰਡ ਦਾ ਮੁੰਡਾ ਵਾ ਖੜ੍ਹੇ, ਸਾਨੂੰ ਬਹੁਤ ਖੁਸ਼ੀ ਆ।
ਜੇਕਰ ਕਦੀ ਅਜਿਹਾ ਹੋਵੇ ਕਿ ਸਨੀ ਦਿਉਲ bjp ਚਾਹ ਜ਼ਰੂਰ ਗਏ ਨੇ, ਪਰ bjp ਨੂੰ ਲੈ ਕੇ ਵੀ ਲੋਕਾਂ ਦੇ ਮਨ 'ਚ ਬੜੇ ਸ਼ਿਕਵੇ ਨੇ, ਬੜੇ ਗਿਲੇ ਨੇ, ਜੇਕਰ ਸਨੀ ਦਿਉਲ ਨੂੰ ਲੈ ਕੇ ਲੋਕਾਂ ਦੇ ਵਿੱਚ ਕੁਝ ਅਜਿਹੀ ਇਮੇਜ ਬਣ ਜਾਵੇ, ਕੀ ਕਹਿਣਾ ਇਸ ਤਰ੍ਹਾਂ ਦਾ ਲੱਗਦਾ ਕਦੀ ਸਮਾਂ ਆਵੇਗਾ ਕਿ ਸਨੀ ਦਿਉਲ ਨੂੰ ਲੈ ਕੇ ਵੀ ਲੋਕ ਖਿਲਾਫ ਹੋਣਗੇ?
ਨਹੀਂ ਮੈਡਮ, ਅਸੀਂ ਨਹੀਂ ਚਾਹੁੰਦੇ ਵੀ ਨਹੀਂ ਲੋਕ ਹੋਣਗੇ ਇਸ ਵਿੱਚ। ਅਸੀਂ ਤਾਂ ਵੈਸੇ ਬਹੁਤ ਖੁਸ਼ ਹਾਂ ਜਦੋਂ ਉਹਦੇ ਫਾਦਰ ਸਾਹਿਬ ਦੀਆਂ ਪਿਕਚਰ ਆਉਂਦੀਆਂ, ਅਸੀਂ ਵੈਸੇ ਬਹੁਤ ਖੁਸ਼ ਹਾਂ। ਸਾਡੇ ਪਿੰਡ ਦਾ ਅੱਜ ਨਾਂ ਉੱਚਾ ਹੋਊਗਾ, ਹੁਣ ਤਾਂ ਵੈਸੇ ਹੀ ਖੁਸ਼ ਹੋਣਾ ਅਸੀਂ।
ਕੀ ਕਹਿਣਾ ਤੁਹਾਡਾ?
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਵੀ ਸਨੀ ਦਿਉਲ ਖੜ੍ਹੇ ਨੇ ਅਤੇ ਸਾਨੂੰ ਬਹੁਤ ਮਾਣ ਆ ਉਹਨਾਂ 'ਤੇ ਵੀ ਸਾਡੇ ਵਾਅਦੇ ਪੂਰੇ ਕਰਨਗੇ।
ਵਾਅਦੇ ਵਫਾ ਹੋਣਗੇ?
ਉਮੀਦ ਪੂਰੀ ਹੈ, ਆਸਾਵਾਂ ਬਹੁਤ ਵੱਧ ਜਾਣੀਆਂ ਲੋਕਾਂ ਦੀਆਂ। ਜਿਹੜਾ ਜਿਸ ਤਰ੍ਹਾਂ ਦਾ ਪਹਿਲਾਂ ਇਹਨਾਂ ਦਾ ਕੈਰੀਅਰ ਆ, ਜਿਵੇਂ ਧਰਮਿੰਦਰ ਜੀ ਪਹਿਲਾਂ Politics ਦੇ ਵਿੱਚ ਆਏ ਆ, MP ਰਹੇ ਨੇ, ਬੜਾ ਉਹ ਟਰਾਂਸਪੇਰੈਂਟ ਰਹੇ ਨੇ, ਕੋਈ ਉਹਨਾਂ ਦੇ ਕੈਰੀਅਰ 'ਤੇ ਅੱਜ ਤੱਕ ਦਾਗ ਨਹੀਂ, ਨਾ ਫਿਲਮੀ ਕੈਰੀਅਰ ਦੇ ਵਿੱਚ ਨਾ ਪੋਲੀਟੀਕਲ ਕੈਰੀਅਰ ਦੇ ਵਿੱਚ।
ਐਮਪੀ ਰਹੇ
ਉਮੀਦ ਤਾਂ ਲੋਕਾਂ ਨੂੰ ਇਹੀ ਹੈ ਵੀ ਸਨੀ ਦਿਉਲ ਵੀ ਐਂਟਰੀ ਕਰੂਗਾ ਤਾਂ ਉਹ ਬੜੀ ਵਧੀਆ ਪਰਫੋਰਮੈਂਸ ਦੇਊਗਾ, ਅਤੇ ਮੇਰੇ ਹਿਸਾਬ ਨਾਲ ਵੀ Punjab ਦੇ ਵਿੱਚ ਵੀ ਲੋਕਾਂ ਦੀਆਂ ਉਮੀਦਾਂ ਵੀ ਵੱਧ ਜਾਣਗੀਆਂ ਅਤੇ bjp 'ਤੇ ਵਿਸ਼ਵਾਸ ਵੀ ਵਧੂਗਾ।
ਸਨੀ ਦਿਉਲ ਦੇ ਦਾਖਲ ਹੋਣ ਨਾਲ।
ਬਿਲਕੁਲ ਬਿਲਕੁਲ, ਐਬਸੋਲਿਊਟ।
ਅਦਾਕਾਰਾਂ ਨੂੰ ਤੁਹਾਡੇ ਹਿਸਾਬ ਦੇ ਨਾਲ ਅਦਾਕਾਰਾਂ ਨੂੰ ਜਾਣਾ ਚਾਹੀਦਾ ਸਿਆਸਤ ਦੇ ਵਿੱਚ?
ਭਾਵੇਂ ਕੋਈ ਕਿਸੇ ਵੀ ਫੀਲਡ 'ਚ ਕਿਉਂ ਨਹੀਂ ਹੋਵੇ, ਇਕੱਲੀ ਆਪਾਂ ਅਦਾਕਾਰਾਂ ਦੀ ਨਾ ਗੱਲ ਕਰੀਏ, ਜਿਹੜੇ ਵੀ ਚੰਗੇ ਬੰਦੇ ਆ ਉਹਨਾਂ ਨੂੰ ਆਉਣਾ ਚਾਹੀਦਾ। ਅੱਜ ਦੇ ਸਮੇਂ 'ਚ ਮੈਂ ਪਹਿਲਾਂ ਵੀ ਕਿਹਾ ਵੀ ਚੰਗੇ ਬੰਦੇ ਘੱਟ ਆ ਰਹੇ ਆ ਸਿਆਸਤ ਦੇ ਵਿੱਚ। ਵਧੀਆ ਬੰਦੇ, ਪੜ੍ਹੇ ਲਿਖੇ ਬੰਦੇ, ਸੁਲਝੇ ਬੰਦੇ, ਇਮਾਨਦਾਰ ਨੇ ਜਿਹੜੇ, SUNNY DEOL ਵਰਗੇ ਜ਼ਰੂਰ ਆਉਣਾ ਚਾਹੀਦਾ।
ਤੁਸੀਂ ਕਿਉਂਕਿ ਪਰਿਵਾਰਕ ਮੈਂਬਰ ਹੋ, ਤੁਹਾਡੇ ਤੋਂ ਇਹ ਪੁੱਛਣਾ ਲਾਜ਼ਮੀ ਹੈ।
ਹਾਂਜੀ
ਜਿਸ ਤਰ੍ਹਾਂ ਸੁਭਾਅ ਦੀ ਗੱਲ ਕੀਤੀ ਹੈ ਤੁਸੀਂ, SUNNY DEOL ਦਾ ਸੁਭਾਅ ਬੜਾ ਚੰਗਾ ਹੈ, ਪਰ ਸਿਆਸਤ ਇੱਕ ਅਜਿਹਾ ਮੁੱਦਾ ਹੈ, ਇਹ ਉਹ ਸੁਭਾਅ ਚੱਲ ਲੈ ਕੇ ਜੇਕਰ ਚੱਲਿਆ ਜਾਵੇ ਤਾਂ ਨਹੀਂ ਸਰਨਾ, ਸੁਭਾਅ ਬਦਲਣਾ ਪੈਣਾ ਹੈ।
ਹਾਂਜੀ ਹਾਂਜੀ। ਨਹੀਂ ਨਹੀਂ, ਸੁਭਾਅ ਨਹੀਂ ਬਦਲਣ ਦੀ ਲੋੜ ਆ। ਇਮਾਨਦਾਰ ਬੰਦੇ ਨੂੰ ਤਾਂ ਲੋੜ ਨਹੀਂ, ਜਿਹੜਾ ਖੁਦ ਹੀ ਇਮਾਨਦਾਰ ਆ ਨਾ, ਉਹਦਾ ਤਾਂ ਸੁਭਾਅ ਉਹੀ ਰਹਿਣਾ ਜੀ। ਪਰ ਉਹ ਪਹਿਲਾਂ ਤੋਂ ਸ਼ੁਰੂ ਤੋਂ ਹੀ ਇਹਨਾਂ ਦਾ ਤਾਂ ਜਿਵੇਂ ਧਰਮ ਭਾਜੀ ਤੋਂ ਵੀ ਇਹ ਸੁਭਾਅ ਪੂਰਾ ਵਧੀਆ ਜੀ, ਸਨੀ ਦਾ ਵੀ ਵਧੀਆ। ਮੈਂ ਉੱਥੇ ਰਹਿ ਕੇ ਆਇਆ ਬੰਬੇ, ਬਹੁਤ ਵਧੀਆ ਇਮਾਨਦਾਰ ਅਤੇ ਸਾਫ਼ ਸੁਥਰੇ ਉਹ ਹੈਗੇ।
ਕੀ ਉਮੀਦਾਂ ਨੇ ਹੁਣ SUNNY DEOL ਤੋਂ?
ਸਾਡਾ ਧਰਮ ਭਾਜੀ ਨਾਲ ਕਾਫੀ ਵਾਹ ਵਾਸਤਾ, ਹਾਲੇ ਸਨੀ ਦੀ ਨਾਲ ਘੱਟ ਆ। ਅਸੀਂ ਉਹਨਾਂ ਨੂੰ ਮਿਲਦੇ ਗਿਲਦੇ ਹਾਂ ਨਹੀਂ, ਲੋਕ ਜਦੋਂ ਆਪਣੇ ਆਮ ਜਿਹੜੇ ਸਮਾਜਿਕ ਲੋਕਾਂ ਨਾਲੋਂ ਥੋੜ੍ਹਾ ਉੱਪਰ ਉੱਠ ਜਾਂਦੇ ਆ ਤਾਂ ਉਹ ਆਮ ਲੋਕਾਂ ਨਾਲੋਂ ਟੁੱਟ ਜਾਂਦੇ ਆ, ਪਰ ਧਰਮ ਭਾਜੀ ਤਾਂ ਬਹੁਤ ਨੇੜਿਓਂ ਜੁੜੇ ਹੋਏ ਆ। ਹੁਣ ਵੀ ਅਸੀਂ ਮਿਲਦੇ ਗਿਲਦੇ ਹਾਂ ਤਾਂ ਕਦੇ ਐਂ ਲੱਗਦਾ ਹੀ ਨਹੀਂ ਕਿਸੇ ਅਸੀਂ ਐਡੇ ਵੱਡੇ ਕੈਰੀਅਰ ਵਾਲੇ, ਵੱਡੇ ਸਿਆਸੀ ਜਾਂ ਫਿਲਮੀ ਕੈਰੀਅਰ ਦੇ ਕੱਦ ਵਾਲੇ ਕਿਸੇ ਇਨਸਾਨ ਨੂੰ ਮਿਲ ਰਹੇ ਹਾਂ। ਜਿਵੇਂ ਅਸੀਂ ਕਿਸੇ ਆਮ ਆਪਣੇ ਭਰਾ ਨੂੰ ਮਿਲ ਰਹੀ ਹੋਏ, ਇਸ ਤਰ੍ਹਾਂ ਸਾਨੂੰ ਮਿਲਦੇ ਆ।
ਆਮ ਲੋਕਾਂ ਦੇ ਨਾਲ ਘੱਟ ਵਿਚਰਦੇ ਨੇ ਜਿਹੜੇ ਪੋਲੀਟੀਸ਼ੀਅਨਸ ਹੁੰਦੇ ਨੇ, ਕਹਿੰਦੇ ਨੇ ਕਿ ਲੋਕਾਂ ਨਾਲ ਆ ਕੇ ਕਦੀ ਗੱਲਬਾਤ ਨਹੀਂ ਕੀਤੀ ਜਾਂਦੀ, ਲੋਕਾਂ ਦੀ ਜਿਹੜੀਆਂ ਮੁਸ਼ਕਲਾਂ ਨੇ, ਜਿਹੜੀਆਂ ਔਂਕੜਾਂ ਆ ਰਹੀਆਂ ਨੇ, ਉਹਨਾਂ ਨੂੰ ਆਮ ਲੋਕਾਂ ਤੋਂ ਨਹੀਂ ਪੁੱਛੀਆਂ ਜਾਂਦੀਆਂ। ਲੱਗਦਾ ਕਿ ਇਸ ਗੱਲ ਨੂੰ ਵੀ SUNNY DEOL ਪਿੱਛੇ ਛੱਡ ਕੇ ਕੁਝ ਵੱਖਰਾ ਕਰਨਗੇ?
ਇਹ ਪਰਿਵਾਰ ਇਹੋ ਜਿਹਾ ਪਰਿਵਾਰ ਆ, ਇਹ ਤਾਂ ਆਮ ਲੋਕਾਂ 'ਚ ਜਿੰਨਾ ਘੁਲ ਮਿਲ ਕੇ ਰਹਿੰਦਾ ਉਨਾ ਹੀ ਵਧੀਆ ਰਹਿੰਦਾ। ਇਹ ਤਾਂ ਪਿੰਡ 'ਚ ਵੀ ਧਰਮ ਭਾਜੀ ਆਏ ਸੀ ਤਾਂ ਉਹ ਵੀ ਕਹਿੰਦੇ ਸੀ, ਕਹਿੰਦੇ ਮੈਂ ਪਿੰਡ 'ਚ ਜਾਣਾ, ਲੋਕਾਂ ਨੂੰ ਮਿਲਣਾ। ਸ਼ਾਇਦ ਤੁਸੀਂ ਉਹ ਦੇਖਿਆ ਵੀ ਇੱਕ ਛੋਟੀ ਜਿਹੀ ਉਹ ਫਿਲਮ ਟਾਈਪ ਥੋੜ੍ਹੀ ਵੀਡੀਓ ਆਈ ਸੀ, ਕਾਫੀ ਵਾਇਰਲ ਵੀ ਹੋਈ ਸੀ। ਉਹ ਤਾਂ ਬੜਾ ਲੋਕਾਂ ਨੂੰ ਮਿਲ ਕੇ ਖੁਸ਼ ਹੁੰਦੇ ਆ। ਲੋਕਾਂ ਤੋਂ ਦੂਰੀ ਨਹੀਂ ਬਣਾਉਣਗੇ, ਲੋਕਾਂ ਦੇ ਵਿੱਚ ਮਿਕਸ ਅਪ ਹੋ ਕੇ ਰਹਿਣਗੇ, ਲੋਕਾਂ ਦੀਆਂ ਸਮੱਸਿਆਵਾਂ ਨੂੰ ਬੜੇ ਨੇੜੇ ਤੋਂ ਜਾਣਨਗੇ ਤੇ ਉਹਨਾਂ ਨੂੰ ਹੱਲ ਕਰਨ ਲਈ ਯਤਨਸ਼ੀਲ ਰਹਿਣਗੇ।
ਤੁਹਾਨੂੰ ਲੱਗਦਾ ਕਿ ਫਾਇਦਾ ਹੋਣ ਵਾਲਾ ਹੈ ਪਾਰਟੀ ਨੂੰ SUNNY DEOL ਦੇ ਆਉਣ ਦੇ ਨਾਲ?
ਪਾਰਟੀ ਨੂੰ ਵੀ ਫਾਇਦਾ ਹੋਊ, Punjab ਨੂੰ ਵੀ ਫਾਇਦਾ ਹੋਊ, ਦੇਸ਼ ਨੂੰ ਵੀ ਫਾਇਦਾ ਹੋਊ।
ਸੁਨੀਲ ਜਾਖੜ ਲਈ ਇੱਕ ਬੜਾ ਵੱਡਾ ਚੈਲੰਜ ਹੈ।
ਪੋਲੀਟੀਸ਼ੀਅਨ ਬੰਦੇ ਉਹ ਤਾਂ ਚਲੋ ਆਪਾਂ, ਮੈਂ Politics ਬਾਰੇ ਨਹੀਂ ਬਹੁਤਾ ਕਹਿਣਾ, ਪਰ SUNNY DEOL ਸਾਡੇ ਪਿੰਡ ਦਾ ਹੋਣ ਨਾਤੇ ਸਾਨੂੰ ਬਹੁਤ ਉਮੀਦਾਂ ਨੇ। ਉਹਦੇ ਕਾਰਨ ਹੀ ਮੈਂ ਕਹਿੰਦਾ ਵੀ ਸਾਨੂੰ Punjab ਨੂੰ ਵੀ ਫਾਇਦਾ ਹੋਊ ਅਤੇ ਪਾਰਟੀ ਨੂੰ ਵੀ ਫਾਇਦਾ ਹੋਊ, ਦੇਸ਼ ਨੂੰ ਵੀ ਫਾਇਦਾ ਹੋਊ।
SUNNY DEOL ਸਾਡੇ ਪਿੰਡ ਦਾ ਬੱਚਾ ਜਨਮ ਹੈ, ਚਾਹੇ ਉਹ ਸਾਹਨੇਵਾਲ ਰਹਿਣ ਲੱਗ ਗਏ ਸੀ, ਪਰ ਉਹ ਅਸੀਂ ਉਹਨਾਂ ਨੂੰ ਬਹੁਤ ਯਾਦ ਕਰਦੇ ਹਾਂ।
ਖੁਸ਼ ਹੋ ਤੁਸੀਂ ਇਦਾਂ ਸਿਆਸਤ ਦੇ ਵਿੱਚ?
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਜੀ।
ਸਿਆਸਤਦਾਨਾਂ ਦੀ ਇਮੇਜ ਕੋਈ ਜ਼ਿਆਦਾ ਚੰਗੀ ਨਹੀਂ ਹੈ ਲੋਕਾਂ ਦੇ ਵਿੱਚ, ਲੋਕ ਪਰੇਸ਼ਾਨ ਨੇ ਹਰ ਕਿਸੇ ਦੀ ਕਾਰਗੁਜ਼ਾਰੀ ਤੋਂ, ਹਰ ਪਾਰਟੀ ਦੀ ਕਾਰਗੁਜ਼ਾਰੀ ਤੋਂ ਲੋਕ ਜਿਹੜੇ ਨੇ ਪਰੇਸ਼ਾਨ ਨੇ। SUNNY DEOL BJP ਦੇ ਵਿੱਚ ਦਾਖਲ ਹੋਏ ਨੇ, ਕੀ ਕਹਿਣਾ ਹੈ ਤੁਹਾਡਾ, ਕੀ ਚੇਂਜਸ ਆਣਗੇ ਉਹਨਾਂ ਦੇ ਆਉਣ ਦੇ ਨਾਲ?
ਹਾਂਜੀ, ਅਸੀਂ ਬਹੁਤ ਖੁਸ਼ ਹਾਂ ਵੀ ਉਹ ਆਉਣ ਸਾਡੇ ਪਿੰਡ। ਹਾਂ, ਹਾਂਜੀ, ਬਹੁਤ ਉਮੀਦ ਹੈ ਜੀ।
ਉਮੀਦਾਂ ਬਹੁਤ ਨੇ, ਕੀ ਕਹਿਣਾ ਹੈ ਤੁਹਾਡਾ ਇਸ ਤੇ?
ਬਹੁਤ ਵਧੀਆ ਜੀ। SUNNY DEOL ਦਾ ਜਿੰਨਾ ਵੀ ਕੈਰੀਅਰ ਰਿਹਾ, ਬਹੁਤ ਧਮਾਕੇਦਾਰ ਰਿਹਾ। ਉਹ ਇੱਕ ਦਰਵੇਸ਼ ਮੰਨ ਲਓ ਅਦਾਕਾਰ ਦੇ ਨਾਂ 'ਤੇ ਜਾਣੇ ਜਾਂਦੇ ਆ ਅਤੇ Punjab ਨਾਲ ਉਹਨਾਂ ਦਾ ਬਹੁਤ ਵੱਡਾ ਵਾਸਤਾ ਰਿਹਾ ਵਾ ਅਤੇ ਹਮੇਸ਼ਾ Punjab ਦੇ ਹਿੱਤਾਂ ਦੀ ਉਹ ਗੱਲ ਕਰਦੇ ਰਹੇ ਆ। ਬਹੁਤ ਵਧੀਆ ਲੱਗੂਗਾ ਜਦੋਂ Punjab ਦਾ ਚੁਣਿਆ ਹੋਇਆ ਨੁਮਾਇੰਦਾ ਉਹ ਖੜ੍ਹ ਕੇ ਲੋਕ ਸਭਾ ਦੇ ਵਿੱਚ ਦਾਮਨੀ ਫਿਲਮ ਦੇ ਵਾਂਗੂ ਬੋਲੂਗਾ ਤਾਂ ਲੋਕਾਂ ਨੂੰ ਬਹੁਤ ਪ੍ਰਭਾਵਿਤ ਕਰੂਗਾ ਉਹ।
ਹਰ ਫਿਲਮ ਦੇ ਵਿੱਚ ਜਿਹੜੀ ਉਹਨਾਂ ਦੇ ਡਾਇਲੌਗ ਨੇ, ਡਾਇਲੌਗ ਡਿਲੀਵਰੀ ਹੈ ਜਾਂ ਜਿੱਦਾਂ ਵੀ ਉਹਨਾਂ ਦਾ ਰੋਬ ਹੈ, ਤੁਹਾਨੂੰ ਲੱਗਦਾ ਪਾਰਟੀ ਦੇ ਵਿੱਚ ਵੀ ਇਦਾਂ ਹੀ ਜਿਹੜਾ ਮੇਨਟੇਨ ਰਹੇਗਾ?
ਬਿਲਕੁਲ ਜੀ ਬਿਲਕੁਲ, ਤੁਸੀਂ ਦੇਖ ਲਿਓ ਜੇ ਉਹ ਜਿੱਤਦਾ ਤਾਂ ਇੱਕ ਇਤਿਹਾਸ ਬਣੂਗਾ, ਜਦੋਂ ਲੋਕ ਸਭਾ 'ਚ ਬੋਲੂਗਾ ਤਾਂ ਉਹਦੇ ਵਰਗਾ ਕਿਸੇ ਨੇ ਸਪੀਚ ਨਹੀਂ ਕੀਤੀ ਹੋਣੀ ਅਜੇ ਤੱਕ।
ਅੰਮ੍ਰਿਤਸਰ ਦਾ ਵੈਸੇ ਵੀ ਚਰਚਾ ਦਾ ਵਿਸ਼ਾ ਸੀਗਾ ਲੋਕ ਸਭਾ ਚੋਣਾਂ ਲੈ ਕੇ, ਤੇ ਹੁਣ ਜਿਹੜਾ ਇਹ ਨਾਮ ਅਨਾਉਂਸ, ਨਾਮ ਚਲੋ ਅਨਾਉਂਸ ਤਾਂ ਨਹੀਂ, ਪਰ ਪਾਰਟੀ ਦੇ ਵਿੱਚ ਜਿਹੜਾ ਦਾਖਲਾ ਸਨੀ ਦਿਉਲ ਦਾ ਹੈ, ਲੋਕਾਂ ਨੂੰ ਵੈਸੇ ਵੀ ਵਿਰੋਧੀਆਂ ਨੂੰ ਖਾਸ ਕਰਕੇ ਹੈਰਾਨ ਕਰ ਦਿੱਤਾ।
ਹੁੰਦਾ ਜੀ, ਪਹਿਲਾਂ ਸ਼ਾਇਦ ਸਾਨੂੰ ਵੀ ਇਹ ਸੀ ਸ਼ਾਇਦ ਅੰਮ੍ਰਿਤਸਰ ਤੋਂ ਲੜਨਗੇ, ਪਰ ਹੁਣ ਗੁਰਦਾਸਪੁਰ ਤੋਂ ਲੜ ਰਹੇ ਆ। ਚਲੋ ਜਿੱਥੇ ਵੀ ਲੜਨ, ਸਾਨੂੰ ਪੰਜਾਬੀਆਂ ਨੂੰ ਬਹੁਤ ਮਾਣ ਆ ਉਹਨਾਂ ਦੇ। ਮੈਨੂੰ ਉਮੀਦ ਆ ਕਿ ਪੰਜਾਬੀ ਉਹਨਾਂ ਨੂੰ ਪੂਰੇ ਸਿਰ ਮੱਥੇ ਪ੍ਰਵਾਨ ਕਰਨਗੇ।
ਹਰ ਪੰਜਾਬੀ, ਖਾਸ ਕਰਕੇ ਤੁਹਾਡਾ ਪਿੰਡ, ਕਿਉਂਕਿ ਜੱਦੀ ਪਿੰਡ ਹੈ ਧਰਮਿੰਦਰ ਜੀ ਦਾ।
ਹਾਂਜੀ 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 ਬਿਲਕੁਲ, ਸਾਨੂੰ ਤਾਂ ਬਹੁਤ ਜ਼ਿਆਦਾ ਚਾਅ ਆ ਜੀ। ਜੇ ਕਿਤੇ ਸਾਡੇ ਹਲਕੇ ਤੋਂ ਵੈਸੇ ਤਾਂ ਇਹ ਰਿਜ਼ਰਵ ਆ, ਇੱਥੇ ਖੜ੍ਹ ਨਹੀਂ ਸੀ ਸਕਦੇ, ਜੇ ਖੜ੍ਹਦੇ ਤਾਂ ਇਹ ਤੋਂ ਵੀ ਜ਼ਿਆਦਾ ਚੰਗਾ ਹੁੰਦਾ। ਅਸੀਂ ਸਾਰੇ ਬਹੁਤ ਉਤਸ਼ਾਹ ਸੀ ਸਾਨੂੰ ਉਹਨਾਂ ਦੇ ਨਾਲ।
ਕੋਈ ਡਾਇਲੌਗ ਸਨੀ ਦਿਉਲ ਦਾ?
ਨਹੀਂ, ਇੰਨਾ ਨਹੀਂ ਹੈ।
ਤੁਹਾਡੀ ਕਿਹੜੀ? ਨਲਕਾ ਪੱਟਿਆ।
ਨਲਕਾ ਅੱਜ ਕੱਲ੍ਹ ਹੈ ਨਹੀਂ ਗਾ, ਨਹੀਂ ਪਤਾ ਨਹੀਂ ਮੈਨੂੰ ਬੋਲਣਾ।
ਕਿਹੜੀ ਫਿਲਮ ਹੈ ਸਨੀ ਦਿਓਲ?
ਗਦਰ ਫਿਲਮ ਹੀ ਆ। ਸਾਡੇ ਤਾਂ ਇੱਕ ਭਈਆ ਹੁੰਦਾ ਸੀਗਾ, ਉਹ ਤੀਜੇ ਕੁ ਦਿਨ VCR ਲਿਆ ਕੇ ਉਹੀ ਲਾਈ ਰੱਖਦਾ ਹੁੰਦਾ ਸੀ।
ਗਦਰ ਕਿਹੜੀ ਫਿਲਮ?
ਗਦਰ।
ਗਦਰ ਫਿਲਮ ਹੋਈ।
ਕਿਹੜੀ ਫਿਲਮ ਜ਼ਿਆਦਾ ਦੇਖਣਾ ਪਸੰਦ ਕਰਦੇ ਹੋ?
ਮੈਂ ਤਾਂ ਨਹੀਂ ਕੋਈ ਦੇਖਦਾ।
ਕੋਈ ਵੀ? ਕਿਹੜੀ ਫਿਲਮ ਦੇਖਦੇ ਹੋ ਬਾਬਾ ਜੀ ਸਨੀ ਦਿਉਲ ਦੀ?
ਮੈਂ ਤਾਂ ਵਾਹਿਗੁਰੂ ਦੀ ਦੇਖਦਾ ਤੇ।
ਹਾਂਜੀ, ਕਿਹੜੀ ਫਿਲਮ ਸਨੀ ਦਿਉਲ ਦੀ?
ਆਪਾਂ ਕੋਈ ਨਹੀਂ ਦੇਖਦੇ, ਇਹਦੇ ਨਾਲ ਹੀ ਆ ਮੈਂ ਤਾਂ ਜੀ।
ਤੁਸੀਂ ਕੀ ਕਹਿਣਾ ਹੈ?
ਸਨੀ ਦਾ ਫਿਲਮ ਨੂੰ ਪਸੰਦ ਕਰਦੇ ਆ ਜੀ, ਉਹ ਸਾਰੇ ਸਾਰੇ ਦੇਖ ਲੈਂਦੇ ਆ।
ਸਾਰੀਆਂ? ਡਾਇਲੌਗ ਕਿਹੜੇ ਪਸੰਦ ਨੇ ਸਨੀ ਦਿਓਲ?
ਡਾਇਲੌਗ ਚਾਹੇ ਜਿੱਤੇ ਨਹੀਂ।
ਸਭ ਫਿਲਮਾਂ ਵਧੀਆ ਜੀ ਇਹਨਾਂ ਦੀਆਂ, ਜਿੰਨੀਆਂ ਫਿਲਮਾਂ ਕੀਤੀਆਂ।
ਡਾਇਲੌਗ ਕੋਈ ਖਾਸ ਡਾਇਲੌਗ ਪਸੰਦ ਹੋਵੇ ਤਾਂ?
ਨਹੀਂ, ਡਾਇਲੋਗ ਤਾਂ ਕੋਈ ਨਹੀਂ ਜੀ, ਸਭ ਫਿਲਮਾਂ ਸਾਰੀਆਂ ਫਿਲਮਾਂ ਸਭ ਵਧੀਆ ਜੀ।
2.5 ਕਿਲੋ ਦਾ ਹੱਥ ਵਾਲਾ ਕੋਈ ਵੀ। ਹਾਂਜੀ।
ਮੈਂ ਜੀ ਡਾਇਲਾਗ ਜਿਵੇਂ ਤਰੀਕ ਪਰ ਤਰੀਕ, ਉਹ ਬਹੁਤ ਵਧੀਆ ਸੀਗਾ ਵੀ ਤਰੀਕ ਪਰ ਤਰੀਕ ਪਰ ਵੀ ਉਹ ਸਹੀ ਗੱਲ ਇਹ ਵੀ ਇੱਕਣਾ ਜੋ ਫੈਸਲਾ ਹੋਣਾ ਚਾਹੀਦਾ ਜਲਦੀ ਹੋਣਾ ਚਾਹੀਦਾ, ਵੀ ਕੋਈ ਇਹ ਜੋ ਵੀ ਆਪਣਾ ਸਿਸਟਮ ਬਣਿਆ ਜੀ ਉਹ ਸਹੀ ਨਹੀਂ ਹੈਗਾ।
ਹਾਂ, ਤਾਰੀਖ ਪਰ ਤਾਰੀਖ, ਤਾਰੀਖ ਪਰ ਤਾਰੀਖ।
ਅਤੇ ਜੋ ਉਹਨਾਂ ਦੀ ਜਿਵੇਂ ਅਸੀਂ ਫਿਲਮਾਂ ਦੇਖ ਰਹੇ ਹਾਂ ਵੀ ਉਹ 'ਚ ਇਨਸਾਨੀਅਤ ਲਈ ਉਹ ਵਧੀਆ ਇੱਕ ਤਰੀਕੇ ਨਾਲ ਆ ਰਹੇ ਆ, ਅਤੇ ਵੀ ਉਸ ਹਿਸਾਬ ਨਾਲ ਹੀ ਸਾਨੂੰ ਮਾਣ ਆ ਜੀ, ਉਹ ਉੱਕਣੀ ਕਰਨਗੇ ਜੀ ਉਹ।
ਤੁਸੀਂ ਤਾਂ ਬੜੇ ਕਲੋਜ਼ ਹੋਵੋਗੇ ਸਨੀ ਦਿਉਲ ਦੇ, ਤੁਹਾਡੀ ਕੋਈ ਫੇਵਰੇਟ ਫਿਲਮ ਸਨੀ ਦਿਉਲ ਦੀ?
ਨਹੀਂ, ਮੈਂ ਇੰਨਾ ਨਹੀਂ ਜੀ ਬਸ।
ਤੁਸੀਂ ਫਿਲਮਾਂ ਹੀ ਨਹੀਂ ਦੇਖਦੇ?
ਨਹੀਂ, ਦੇਖਦੇ ਹੀ ਉੱਥੇ ਜਦੋਂ ਬੰਬੇ ਸੀ, ਉਹ ਤਾਂ ਪਹਿਲੀ ਬੇਤਾਬ ਬਣਾਉਣ ਲੱਗੇ ਸੀ ਜਦੋਂ ਮੈਂ ਬੰਬੇ ਰਹਿੰਦਾ ਸੀ।
ਕੋਈ ਫੇਵਰੇਟ ਡਾਇਲੌਗ ਸਨੀ ਦਿਉਲ ਦਾ?
ਨਹੀਂ ਜੀ, ਡਾਇਲਾਗ ਕੋਈ ਨਹੀਂ ਅਸੀਂ ਰੱਟੇ ਮਾਰਦੇ।
ਰੱਟੇ ਨਹੀਂ ਮਾਰਦੇ, ਠੀਕ ਹੈ ਜੀ।
ਨਹੀਂ।
ਤੇ ਇਸ ਤਰ੍ਹਾਂ ਤੁਸੀਂ ਦੇਖਿਆ ਪਿੰਡ ਡਾਂਗੋ ਦੇ ਲੋਕ ਨੇ ਜਿਹੜੇ ਸਨੀ ਦਿਉਲ ਦੀ bjp ਦੇ ਵਿੱਚ ਹੋਈ ਐਂਟਰੀ ਨੂੰ ਲੈ ਕੇ ਖੁਸ਼ ਦਿਖਾਈ ਦੇ ਰਹੇ ਨੇ। ਕਹਿ ਰਹੇ ਨੇ ਕਿ ਉਹ ਹਰ ਵਾਅਦਾ ਵਫਾ ਹੋਵੇਗਾ ਜਿਹੜਾ ਸਨੀ ਦਿਉਲ ਵੱਲੋਂ ਕੀਤਾ ਜਾਵੇਗਾ, ਤੇ ਇਸੇ ਦੇ ਨਾਲ ਹੀ ਡਿਵੈਲਪਮੈਂਟ ਦੀਆਂ ਗੱਲਾਂ ਕੀਤੀਆਂ ਗਈਆਂ ਨੇ ਕਿ ਬਹੁਤ ਫਾਇਦਾ ਹੋਣ ਵਾਲਾ ਹੈ ਪਾਰਟੀ ਨੂੰ ਵੀ ਤੇ ਲੋਕਾਂ ਨੂੰ ਵੀ, ਕਿਉਂਕਿ ਆਮ ਲੋਕਾਂ ਦੇ ਨਾਲ ਵਿਚਰਨਾ ਜਿਹੜਾ ਹੈ ਇਹਨਾਂ ਦੇ ਪੂਰੇ ਪਰਿਵਾਰ ਦੀ ਜਿਹੜੀ ਰੀਤ ਹੈ ਕਿ ਆਮ ਲੋਕਾਂ ਦੇ ਨਾਲ ਵਿਚਰ ਕੇ ਪਰਿਵਾਰ ਬੜਾ ਖੁਸ਼ ਹੁੰਦਾ ਹੈ। ਤੇ ਇਸ ਤਰ੍ਹਾਂ ਪਿੰਡ ਦੇ ਜਿਹੜੇ ਲੋਕ ਨੇ, ਧਰਮਿੰਦਰ ਦਾ ਜੱਦੀ ਪਿੰਡ ਡਾਂਗੋ, ਲੋਕ ਜਿਹੜੇ ਨੇ ਸਨੀ ਦਿਉਲ ਨੂੰ ਸਪੋਰਟ ਕਰ ਰਹੇ ਨੇ। ਕੈਮਰਾਮੈਨ ਗਗਨ ਦੇ ਨਾਲ ਸੁਮਨ ਜੇਟਲੀ, Daily Post Punjabi, ਪਿੰਡ ਡਾਂਗੋ।
ਕੈਨੇਡਾ SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਇਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।